ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੰਦ ਕੀਤਾ, ਪੰਜਾਬ ਸਰਕਾਰ ਦਾ ਇੱਕ ਵੱਡਾ ਰੋਲ ਰਿਹਾ ਉਹਦੇ ਵਿੱਚ। ਦੂਜੇ ਪਾਸੇ ਜੇ ਗੱਲ ਕਰ ਲਈਏ ਕਿ ਅੱਜ ਰਾਜ ਸਿੰਘ ਖਾਲਸਾ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਜਿਵੇਂ ਭਾਨਾ ਸਿੱਧੂ ਨੂੰ ਸਰਕਾਰ ਤੇ ਦਬਾਅ ਪਾ ਕੇ ਛਡਾਉਣ ਦੇ ਪ੍ਰਦਰਸ਼ਨ ਕੀਤਾ ਗਿਆ, ਉਸੇ ਤਰ੍ਹਾਂ ਪ੍ਰਦਰਸ਼ਨ ਪੰਜਾਬ ਦੇ ਵਿੱਚ ਸ਼ੁਰੂ ਕੀਤੇ ਜਾਣਗੇ ਭਾਈ ਅੰਮ੍ਰਿਤਪਾਲ ਸਿੰਘ ਛਡਾਉਣ ਦਾ। ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਕੋਈ ਵੀ ਦੇਸ਼ ਜਿਹੜਾ ਸੰਵਿਧਾਨ ਨਾਲ ਚੱਲਦਾ ਹੋਵੇ, ਲਾਅ ਐਂਡ ਆਰਡਰ ਨਾਲ ਚੱਲਦਾ ਹੋਵੇ, ਉਹਦੇ 'ਚ ਇੱਦਾਂ ਦੀਆਂ ਗੱਲਾਂ ਕਰਨੀਆਂ ਕੋਈ ਜ਼ਿਆਦਾ ਤਰਕ ਨਹੀਂ ਰੱਖਦੀਆਂ। ਜੇ ਭੀੜ ਫੈਸਲੇ ਕਰਨ ਲੱਗ ਜਾਵੇ, ਫਿਰ ਜਿਹੜੇ ਸਾਧ ਬੈਠੇ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਨੇ ਵੀ ਇਹਨਾਂ ਨੇ ਨੁਕਸਾਨ ਕਰਿਆ ਕੌਮ ਦਾ, ਪੰਜਾਬ ਦਾ ਜਾਂ ਪੰਥ ਦਾ, ਚਾਹੇ ਉਹ ਸਿਰਸੇ ਵਾਲਾ ਸਾਧ ਹੋਵੇ, ਆਸਾਰਾਮ ਹੋਵੇ, ਫਿਰ ਤਾਂ ਉਹਨਾਂ ਦੇ ਵੀ ਚੱਲੇ ਚਾਪਟੇ ਕੱਲ੍ਹ ਨੂੰ ਇਕੱਠੇ ਹੋ ਕੇ ਭੀੜਾਂ ਇਕੱਠੀਆਂ ਕਰਨ ਲੱਗ ਜਾਣਗੇ। ਮੈਂ ਕਿਸੇ ਦਾ ਕੰਪੈਰੀਜ਼ਨ ਨਹੀਂ ਕਰ ਰਿਹਾ, ਪਰ ਭੀੜ ਦੀ ਗੱਲ ਕਰਦਾ। ਭੀੜ ਤਾਂ ਉਹਨਾਂ ਪਿੱਛੇ ਵੀ ਸੀ, ਪੰਚਕੂਲੇ ਵੀ ਲੱਖਾਂ ਲੋਕ ਆ ਗਏ ਸੀਗੇ। ਸੋ ਜੇ ਭੀੜਾਂ ਫੈਸਲੇ ਕਰਨ ਲੱਗ ਗਈਆਂ, ਫਿਰ ਆਪਾਂ ਨੂੰ ਕੋਰਟ ਕਚਹਿਰੀਆਂ ਬੰਦ ਕਰਨੀਆਂ ਪੈ ਜਾਣਗੀਆਂ, ਫਿਰ ਪੁਲਿਸ ਪ੍ਰਸ਼ਾਸਨ ਦੀ ਲੋੜ ਨਹੀਂ ਮੈਨੂੰ ਲੱਗਦਾ, ਫਿਰ ਤਾਂ ਥਾਣੇ ਵੀ ਬੰਦ ਕਰਨੇ ਪੈਣਗੇ। ਭੀੜ ਜਿਹਨੂੰ ਪਸੰਦ ਕਰਿਆ ਕਰੂਗੀ, ਜੇਲ੍ਹ ਚੋਂ ਬਾਹਰ ਕੱਢ ਲਿਆ ਕਰੂਗੀ, ਅਤੇ ਜਿਹੜੀ ਬੰਦਾ ਭੀੜ ਨੂੰ ਮੰਨ ਲਓ ਕੋਈ ਨਹੀਂ, ਕੱਲ੍ਹ ਨੂੰ ਤੁਸੀਂ ਭੀੜ ਨੂੰ ਪਸੰਦ ਨਹੀਂ ਆਏ ਤਾਂ ਭੀੜ ਤੁਹਾਨੂੰ ਚੱਕ ਕੇ ਅੰਦਰ ਬੰਦ ਕਰਿਆ ਕਰੂਗੀ। ਇਹ ਦੇਸ਼ ਨੂੰ ਕਾਨੂੰਨ ਚਲਾਉਂਦਾ, ਭੀੜ ਨਹੀਂ ਚਲਾਉਂਦੀ। ਅਤੇ ਜੇ ਕੋਈ ਗਲਤ ਅਨਸਰ ਕੋਈ ਹੋਵੇ, ਚਾਹੇ ਮੈਂ ਹੋਵਾਂ ਚਾਹੇ ਤੁਸੀਂ ਹੋਵੇਂ, ਜਦੋਂ ਤੁਸੀਂ ਕਾਨੂੰਨ 'ਚ ਦਖਲਅੰਦਾਜ਼ੀ ਕਰੋਗੇ, ਕਾਨੂੰਨ ਨੂੰ ਆਪਣੇ ਹੱਥ 'ਚ ਲਓਗੇ, ਤਾਂ ਉਹਦੇ 'ਤੇ ਕਾਰਵਾਈ ਹੈ ਜਿਹੜੀ ਉਹ ਕਾਨੂੰਨ ਮੁਤਾਬਕ ਕਾਰਵਾਈ ਹੋਣੀ ਲਾਜ਼ਮੀ ਆ। ਅਤੇ ਇੱਦਾਂ ਦੇ ਬਿਆਨ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਤੋਂ ਬਿਨਾਂ, ਇੱਥੇ ਇਨਵੈਸਟਰਾਂ ਨੂੰ ਆਉਣ ਤੋਂ ਡਰਾਉਣ ਤੋਂ ਬਿਨਾਂ, ਕਾਰੋਬਾਰਾਂ ਨੂੰ ਖਤਮ ਕਰਨ ਤੋਂ ਬਿਨਾਂ, ਕਾਰੋਬਾਰੀਆਂ ਨੂੰ ਇੱਥੋਂ ਭਜਾਉਣ ਤੋਂ ਬਿਨਾਂ ਇਹਨਾਂ ਬਿਆਨਾਂ ਦਾ ਕੋਈ ਤਰਕ ਜਾਂ ਜਿਵੇਂ ਕਹਿੰਦੇ ਨੇ ਕੋਈ ਮਤਲਬ ਨਹੀਂ ਨਿਕਲਦਾ। ਹਾਂ, ਇਹਨਾਂ ਬਿਆਨਾਂ ਨਾਲ ਤੁਸੀਂ ਦਿੱਲੀ ਜਾ ਕੇ ਦੇਖੋਗੇ, ਬੰਬੇ ਜਾ ਕੇ ਦੇਖੋਗੇ, ਗੁਜਰਾਤ ਜਾ ਕੇ ਦੇਖੋਗੇ, ਇੱਦਾਂ ਦੇ ਬਿਆਨਾਂ ਨਾਲ ਉਹਨਾਂ ਕਾਰੋਬਾਰੀਆਂ ਦੇ ਮਨ 'ਤੇ ਬਹੁਤ ਅਸਰ ਪੈਂਦਾ, ਜਿਹੜੇ ਇੱਥੇ ਕਰੋੜਾਂ ਰੁਪਈਆ, ਅਰਬਾਂ ਰੁਪਈਆ ਲਾਉਣ ਨੂੰ ਤਿਆਰ ਬੈਠੇ ਨੇ। ਪਰ ਜਦੋਂ ਤੁਸੀਂ ਇੱਦਾਂ ਦੀ ਕੋਈ ਬਿਆਨਬਾਜ਼ੀ ਕਰਦੇ ਹੋ ਤਾਂ ਉਹ ਵਪਾਰੀ ਡਰ ਕੇ ਆਪਣਾ ਪੈਸਾ ਇੱਥੇ ਲਾਉਣ ਤੋਂ ਡਰਦੇ ਨੇ। ਸੋ ਬੇਨਤੀ ਹੈ ਸਾਰੇ ਸਾਥੀਆਂ ਨੂੰ, ਕਾਨੂੰਨ ਦੀ ਗੱਲ ਕਰੋ, ਜੇ ਬੰਦਾ ਸਹੀ ਆ ਤਾਂ ਸਹੀ ਤਰੀਕੇ ਨਾਲ ਕਾਨੂੰਨ ਦੇ ਅਨੁਸਾਰ ਕੰਮ ਕਰਕੇ ਉਹਨੂੰ ਬਾਹਰ ਲਿਆਓ। ਕਿਸੇ ਨੂੰ ਪੂਰੀ ਆਜ਼ਾਦੀ ਆ ਧਾਰਮਿਕ ਤੌਰ 'ਤੇ ਵਿਚਰਨ ਦੀ, ਸਮਾਜਿਕ ਤੌਰ 'ਤੇ ਵਿਚਰਨ ਦੀ, ਰਾਜਨੀਤਿਕ ਤੌਰ 'ਤੇ ਆਪਣੀ ਗੱਲ ਰੱਖਣ ਦੀ ਪੂਰੀ ਆਜ਼ਾਦੀ ਆ ਸਾਡੇ ਪੰਜਾਬ 'ਚ, ਸਾਡੇ ਦੇਸ਼ 'ਚ। ਸੋ ਬੇਨਤੀ ਇਹ ਆ ਕਿ ਇੱਦਾਂ ਦੀ ਭੜਕਾਊ ਅਤੇ ਡਰਾਉਣੇ ਵਾਲੀ ਬਿਆਨਬਾਜ਼ੀ ਕਰਕੇ ਪੰਜਾਬ ਦੀ ਆਰਥਿਕਤਾ ਨੂੰ ਨੁਕਸਾਨ ਨਾ ਪਹੁੰਚਾਓ। ਆਪਾਂ ਤਾਂ ਪਹਿਲਾਂ ਹੀ ਤਿੰਨ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ 'ਤੇ ਹੋਇਆ ਵਾ, ਪੰਜਾਬ ਨੂੰ ਸਿਰ ਪੈਰਾਂ 'ਤੇ ਕਰਨਾ। ਇੱਥੇ ਚੜ੍ਹਦੀ ਕਲਾ ਦੀ ਗੱਲ ਕਰੀਏ, ਇੱਥੇ ਸੁਚੱਜੇ ਮਾਹੌਲ ਦੀ ਗੱਲ ਕਰੀਏ ਤਾਂ ਕਿ ਇੱਥੇ ਕਾਰੋਬਾਰ ਆ ਸਕਣ। ਜਿਹੜੀਆਂ ਆਪਾਂ ਗੱਲਾਂ ਕਰਦੇ ਹਾਂ ਕਿ ਨੌਜਵਾਨ ਪੰਜਾਬ ਛੱਡ ਕੇ ਭੱਜਦਾ, ਇਹੀ ਬਿਆਨ ਨੇ ਜਿਹੜੇ ਪੰਜਾਬ 'ਚ ਨੌਜਵਾਨਾਂ ਨੂੰ ਡਰ ਮਹਿਸੂਸ ਕਰਾਉਂਦੇ ਨੇ ਵੀ ਇੱਥੇ ਤਾਂ ਕਦੇ ਵੀ ਕੋਈ ਧਰਨਾ ਲਾ ਕੇ ਕਿਸੇ ਸੜਕ 'ਤੇ ਬਹਿ ਜਾਓਗੇ ਤੁਸੀਂ, ਕਿਤੇ ਵੀ ਕਿਸੇ ਰੁਜ਼ਗਾਰ 'ਤੇ ਜਾਂਦੇ ਨੌਜਵਾਨ ਦੀ ਜ਼ਿੰਦਗੀ ਖਰਾਬ ਕਰ ਦੋਗੇ, ਹਸਪਤਾਲ ਜਾਂਦੀ ਐਂਬੂਲੈਂਸ ਨੂੰ ਰੋਕ ਲਓਗੇ।
ਹੂੰ।
ਸੋ ਇਹੀ ਧਰਨੇ ਪ੍ਰਦਰਸ਼ਨਾਂ ਤੋਂ ਡਰਦਾ ਬੰਦਾ ਤਾਂ ਦੇਸ਼ ਛੱਡ ਰਿਹਾ। ਅਤੇ ਅਸੀਂ ਉਹਨਾਂ ਨੌਜਵਾਨਾਂ ਨੂੰ, ਤੁਸੀਂ ਕਹਿੰਦੇ ਹੋ ਸਰਕਾਰ ਰੋਕੇ, ਸਰਕਾਰ ਨੇ ਜਿਹੜੀ ਜ਼ਿੰਮੇਵਾਰੀ ਨਿਭਾਉਣੀ ਆ ਉਹ ਤਾਂ ਨਿਭਾਉਣੀ ਓ ਨਿਭਾਉਣੀ ਆ, ਪਰ ਪੰਜਾਬ ਸਭ ਦਾ, ਤੁਹਾਡਾ, ਮੇਰਾ, ਹਰ ਉਸ ਬਸ਼ਿੰਦੇ ਦਾ ਜਿਹੜਾ ਪੰਜਾਬ 'ਚ ਰਹਿੰਦਾ। ਸੋ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖਣ ਲਈ ਸਾਨੂੰ ਸਭ ਨੂੰ ਆਪਣਾ ਯੋਗਦਾਨ ਦੇਣਾ ਚਾਹੀਦਾ, ਚਾਹੇ ਯੋਗਦਾਨ ਥੋੜ੍ਹਾ ਹੋਵੇ ਚਾਹੇ ਬਹੁਤਾ ਹੋਵੇ। ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਕਰੀਏ। ਇੱਥੇ ਇੱਦਾਂ ਦੀ ਬਿਆਨਬਾਜ਼ੀ ਕਰਕੇ, ਜਿਵੇਂ ਮੈਂ ਪਹਿਲਾਂ ਦੱਸਿਆ, ਯੂਟਿਊਬਰਾਂ ਵਾਲੀ ਜਿਹੜੀ ਸਿਆਸਤ ਆ ਨਾ, ਫੇਸਬੁੱਕੀ ਵਾਲੀ ਸਿਆਸਤ ਆ, ਉਹ ਪੰਜਾਬ ਦਾ ਘਾਣ ਕਰਦੀ ਆ। ਤੁਸੀਂ ਯੂਟਿਊਬ ਦੇ ਆਪਣੇ ਵਿਊ ਦੇ ਚੱਕਰ 'ਚ, ਆਪਣੇ ਡਾਲਰਾਂ ਦੇ ਚੱਕਰ 'ਚ, ਆਪਣੇ ਲਾਈਕਾਂ ਦੇ ਚੱਕਰ 'ਚ ਪੰਜਾਬ ਤੋਂ ਵਪਾਰੀ ਨੂੰ ਨਾ ਭਜਾਓ, ਪੰਜਾਬ ਤੋਂ ਕਾਰੋਬਾਰੀ ਨੂੰ ਨਾ ਭਜਾਓ। ਇੱਥੇ ਨੌਜਵਾਨਾਂ ਨੂੰ ਰਹਿਣ ਦਿਓ, ਨੌਜਵਾਨਾਂ ਨੂੰ ਕਾਰੋਬਾਰ ਕਰਨ ਦਿਓ, ਉਹਨਾਂ ਨੂੰ ਡਰ ਦਾ ਮਾਹੌਲ ਨਾ ਦਿਓ ਬੱਚਿਆਂ ਨੂੰ ਕਿ ਪੰਜਾਬ ਦਾ ਤਾਂ ਮਾਹੌਲ ਖਰਾਬ ਹੋ ਜਾਊਗਾ। ਕਿਸੇ ਵੀ ਬੱਚੇ ਨੂੰ ਸੜਕ 'ਤੇ ਜਾਂਦੇ ਨੂੰ ਕੋਈ ਡਰਾ ਕੇ ਧਮਕਾ ਕੇ ਕੋਈ ਪੈਸੇ ਖੋਹ ਲੂਗਾ ਜਾਂ ਕੋਈ ਫਿਰੌਤੀ ਮੰਗ ਲਊਗਾ, ਇੱਦਾਂ ਦਾ ਜਿਹੜਾ ਮਾਹੌਲ ਆ, ਚਾਹੇ ਕੋਈ ਵੀ ਕਰਦਾ ਹੋਵੇ, ਉਹਦੇ 'ਤੇ ਰੋਕ।